ਜਵੰਦਿਆਂ ਤੇ ਖਡਿਆਲ ਦੇ ਵਿਚਾਲੇ ਨਹਿਰ ਹੈ ਜਿਹੜੀ, ਉਹ ਟੁੱਟ ਗਈ ਹੈਗੀ। ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ, ਇੱਕ ਹੋਰ ਮੁਸੀਬਤ ਕਿਸਾਨਾਂ ਦੇ ਆ ਕੇ ਮੱਥੇ ਢੁੱਕੀ ਹੈਗੀ। ਤੇ ਇਹ ਨਹਿਰ ਘੱਟ ਤੋਂ ਘੱਟ 60 ਤੋਂ 70 ਪਿੰਡਾਂ ਦੇ ਵਿੱਚ ਜਾਂਦੀ ਹੈ, ਪਰ ਇਹਦੀ ਮਾਲੀ ਹਾਲਤ ਹੈ ਜਿਹੜੀ ਉਹ ਬਹੁਤ ਖਸਤਾ ਹੈਗੀ। ਤੇ ਦੇਖ ਸਕਦੇ ਹੋ ਬਾਈ, ਤਿਆਰੀ ਕਰ ਰਹੇ ਨੇ ਪਿੰਡ ਵਾਲੇ ਇਹਨੂੰ ਬੰਨ੍ਹ ਨੂੰ ਨੱਥਣ ਦੀ। ਛੇਤੀ ਤੋਂ ਛੇਤੀ ਬੋਰੀਆਂ ਭਰੀਆਂ ਜਾ ਰਹੀਆਂ ਨੇਗੀਆਂ, ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚੇ ਵੀ ਨੇ, ਪਰ ਨਹਿਰ ਦਾ ਜਿਹੜਾ ਪਾਣੀ ਆ ਉਹ ਬੰਦ ਨਹੀਂ ਹੋ ਰਿਹਾ ਹੈਗਾ ਹਜੇ ਤੱਕ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਇਹ ਨਹਿਰ ਆ ਜਿਹੜੀ ਘੱਟ ਤੋਂ ਘੱਟ ਇਹ 70 ਪਿੰਡਾਂ ਦੇ ਵਿੱਚ ਜਾਂਦੀ ਹੈਗੀ, ਪਰ ਇਹਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੈਗੀ, ਕਿਉਂਕਿ ਆਪਣਾ ਪਿੰਡ ਵੀ ਇਹਦੇ ਵਿੱਚ ਹੀ ਪੈ ਜਾਂਦਾ ਕਿ ਇਹ ਨਹਿਰ ਆਪਣੇ ਖੇਤਾਂ ਦੇ ਲਵੋਂ ਲੰਘਦੀ ਹੈ। ਤੇ ਆਪਾਂ ਨੂੰ ਵੀ ਇਹ ਸੀਗਾ ਵੀ ਅੱਜ ਟੁੱਟੀ, ਅੱਜ ਟੁੱਟੀ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਵੀ ਇਹ ਨਹਿਰ ਟੁੱਟਦੀ ਰਹਿੰਦੀ ਹੈਗੀ, ਬਹੁਤ ਵਾਰ ਟੁੱਟੀ ਹੈਗੀ। ਕਿਸਾਨ ਆਪਦੀ ਜ਼ੋਰ ਲਾ ਕੇ ਆਪਦੀ ਫਸਲ ਨੂੰ ਬਚਾਉਣ ਦੇ ਮਾਰੇ ਜਿਹੜੇ ਬੋਰੀਆਂ ਇਕੱਠੀਆਂ ਕਰਕੇ, ਬੰਨ੍ਹ ਨੂੰ ਰੋਕ ਕੇ, ਟਾਹਲੀ ਡੇਗ ਕੇ ਕਿਵੇਂ ਨਾ ਕਿਵੇਂ ਪਾਣੀ ਨੂੰ ਅੱਗੇ ਟਪਾ ਰਹੇ ਨੇ। ਫਿਰ ਵੀ ਤੁਸੀਂ ਦੇਖ ਸਕਦੇ ਹੋ ਜੀਰੀ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਜੀਰੀ ਬਹੁਤ ਜ਼ਿਆਦਾ ਪਲੀ ਹੋਈ ਸੀਗੀ। ਤੇ ਇਹ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਕਿੱਲਿਆਂ ਦੇ ਵਿੱਚ ਪਾਣੀ ਫੈਲ ਗਿਆ ਹੈਗਾ। ਘੱਟ ਤੋਂ ਘੱਟ 10 ਤੋਂ 15 ਕਿੱਲਿਆਂ ਦੇ ਵਿੱਚ ਪਾਣੀ ਫੈਲ ਗਿਆ। ਸਵੇਰੇ ਦੀ ਨਹਿਰ ਟੁੱਟੀ ਹੋਈ ਹੈਗੀ ਇਹ। ਹਜੇ ਤੱਕ ਇੱਥੇ ਕੋਈ ਵੀ ਪਾਣੀ ਜਿਹੜਾ, ਪਹਿਲੀ ਗੱਲ ਪਾਣੀ ਜਿਹੜਾ ਬੰਦ ਹੋਣਾ ਚਾਹੀਦਾ ਸੀ, ਹਜੇ ਤੱਕ ਕੋਈ ਬੰਦ ਨਹੀਂ ਹੋ ਰਿਹਾ। ਦੇਖ ਸਕਦੇ ਹੋ ਲੱਗੇ ਪਏ ਨੇਗੇ। ਪਿੰਡ ਵਾਲਿਆਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਕੁਝ ਅਧਿਕਾਰੀ ਵੀ ਪਹੁੰਚੇ ਹੋਏ ਨੇ, ਪਰ ਜਿਹੜੀ ਕਿਸਾਨ ਦੀ ਜਿਹੜੀ ਫਸਲ ਆ ਜਿਹੜੀ ਉਹ ਡੁੱਬ ਗਈ ਆ, ਖਰਾਬ ਹੋ ਜੂਗੀ ਸਾਰੀ ਜ਼ਿਆਦਾ ਪਾਣੀ ਪੈਣ ਕਰਕੇ। ਤੇ ਹੁਣ ਕਿਸਾਨਾਂ ਦੀ ਬਾਂਹ ਦੇਖੋ ਕੌਣ ਫੜਦਾ ਕੌਣ ਨਹੀਂ, ਕਿਉਂਕਿ ਇਹ ਮੁਆਵਜ਼ਾ ਤਾਂ ਬਹੁਤ ਵੱਡੀ ਗੱਲ ਆ ਗਈ ਮਿਲਣ ਦੀ। ਇੱਥੇ ਗੌਰ ਕੀਤੀ ਜਾਵੇ ਇਹ ਚੀਜ਼ਾਂ ਤੇ ਸਾਰੀ। ਇਹ ਨਹਿਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਕੱਖ ਦੇਖ ਸਕਦੇ ਹੋ। ਬਾਕੀ ਇਹ ਪੁਰਾਣੀਆਂ ਬਣੀਆਂ ਹੋਈਆਂ ਨੇਗੀਆਂ, ਬੈਠੀ ਪਈ ਹੈਗੀ ਆ। ਦੇਖੋ ਆਹ ਹਾਲਤ ਹੈਗੀ ਇਹਨਾਂ ਦੀ, ਟੁੱਟਣ ਦਾ ਆਹ ਕਾਰਨ ਨੇ। ਆਹ ਦੇਖ ਸਕਦੇ ਹੋ ਸਾਰੀ ਨਹਿਰ ਦੇ ਵਿੱਚ ਇਹੀ ਹਾਲ ਹੈਗਾ ਧੁਰ ਤੋਂ ਧੁਰ ਤੱਕ। ਤੇ ਇਹਨਾਂ ਦੀ ਰਿਪੇਅਰ ਕੀਤੀ ਜਾਵੇ ਜਾਂ ਇਹਨਾਂ ਨੂੰ ਪੱਕਿਆ ਕੀਤਾ ਜਾਵੇ।
ਇਹਦੇ ਵਿੱਚ ਖੱਡਾਂ ਪਈਆਂ ਹੋਈਆਂ ਸੀਗੀਆਂ। ਬਾਈਆਂ ਨੇ ਕਿਹਾ ਸੀ ਵੀ ਅਸੀਂ ਵੀਡੀਓ ਵੀ ਭੇਜੀ ਸੀਗੀ ਪਟਵਾਰੀ ਸਾਹਿਬ ਨੂੰ, ਨਹਿਰੀ ਪਟਵਾਰੀ ਨੂੰ, ਪਰ ਇਹ 'ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹ ਬਾਈ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ ਵੀ ਇੱਥੇ ਜਿਹੜੀਆਂ ਖੱਡਾਂ ਪੈ ਰਹੀਆਂ ਸੀ, ਬਹੁਤ ਜ਼ਿਆਦਾ ਇਸ ਨਹਿਰ ਦੇ ਵਿੱਚ ਖੱਡਾਂ ਪੈ ਰਹੀਆਂ ਸੀਗੀਆਂ, ਪਰ ਇੱਥੇ ਗੌਰ ਨਹੀਂ ਹੋਈ, ਇਸ ਕਰਕੇ ਇਹ ਟੁੱਟ ਗਈ ਅੱਜ ਸਵੇਰੇ 6 ਵਜੇ। ਹੁਣ ਇੱਥੇ ਕਿਹਦੀ ਗਲਤੀ ਹੈਗੀ? ਕਿਸਾਨਾਂ ਦੀ ਗਲਤੀ ਆ, ਕਿਉਂਕਿ ਕਿਸਾਨਾਂ ਨੇ ਪਹਿਲਾਂ ਦੱਸਤਾ ਸੀਗਾ ਨੂੰ ਵੀ ਸਾਡੀ ਨਹਿਰ ਦੇ ਵਿੱਚ ਮਤਲਬ ਕਿ ਖੱਡਾਂ ਪਈਆਂ ਹੋਈਆਂ ਨੇਗੇ, ਪਰ ਇਹ ਕੋਈ ਗੌਰ ਨਹੀਂ ਹੋਈ ਇਹਦੀ।
ਮਿੱਟੀ ਦੀਆਂ ਟਰਾਲੀਆਂ ਆ ਕੇ ਬੋਰੀਆਂ ਭਰਨ ਲੱਗੇ ਪਏ ਨੇਗੇ। ਜਿੰਨਾ ਕੁ ਇਹਨਾਂ ਤੋਂ ਜ਼ੋਰ ਬਣਦਾ ਓਨਾ ਕੁ ਕਰਨਗੇ, ਫਿਰ ਵੀ ਰੋਕਣਗੇ, ਖੜ੍ਹੇ ਨੇਗੇ ਟਾਹਲੀਆਂ ਡੇਗ ਕੇ ਪਾਣੀ ਅੱਗੇ ਲਿਆ, ਫਿਰ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ, ਦੇਖ ਸਕਦੇ ਹੋ ਤੁਸੀਂ।
ਕਦੋਂ ਟੁੱਟੀ ਹੈ ਜੀ ਇਹ?
ਤੜਕੇ ਟੁੱਟੀ ਹੈ ਜੀ।
ਕਿੰਨੇ ਕੁ ਵਜੇ ਦਾ?
ਮੈਨੂੰ ਲੱਗਦਾ 6:30 ਕੁ ਦਾ ਟਾਈਮ ਸੀ ਜਦੋਂ ਗੁਰੂ ਘਰ ਬੋਲੇ ਨੇ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਉੱਥੇ ਬਹੁਤ ਛੇਤੀ ਸੀ।
ਠੀਕ ਹੈ। ਤੇ ਪਹਿਲਾਂ ਇਹਦੀ ਮੁਰੰਮਤ ਹੋਣ ਦਾ ਕੁਛ ਜੀ?
ਕੀ ਪਤਾ ਜੀ ਹੁਣ, ਉਹ ਪਹਿਲਾਂ ਉੱਥੇ ਟੁੱਟ ਗਈ ਤੇ ਉੱਥੇ ਵੀ ਹੁਣ ਕੱਚੀ ਪੜਿਆਈ ਕਰੀ ਹੋਈ ਆ, ਕੋਈ ਇੱਟਾਂ ਉੱਟਾਂ ਦਾ ਪ੍ਰਬੰਧ ਨਹੀਂ।
ਠੀਕ ਹੈ।
ਇਹ ਐਂ ਸੁਣਿਆ ਮੈਂ ਤਾਂ, ਕਹਿੰਦੇ ਗੱਲ ਲੀਕ ਸੀ ਕਹਿੰਦੇ ਕਈ ਦਿਨਾਂ ਦੀ।
ਠੀਕ ਹੈ। ਕੋਈ
ਇਹਦੀ ਖਬਰ ਖਬਰ ਲਵਾਈ ਤੀ, ਗੌਰ ਨਹੀਂ ਕਰੀ, ਇਹਨੇ ਬਹਿ ਗਈ ਬਸ।
ਅੱਛਾ ਜੀ, ਕੋਈ ਗੌਰ ਨਹੀਂ ਹੋਈ ਇੱਥੇ?
ਨਹੀਂ ਹੋਈ ਜੀ।
ਗੌਰ ਨਹੀਂ ਹੋਈ।
ਕਿੰਨੇ ਪਿੰਡਾਂ ਵਿੱਚ ਦੀ ਲੰਘਦੀ ਹੈ ਜੀ ਇਹ?
ਇਹਦਾ
ਕਬਾਲ ਨੂੰ ਜਾਂਦੀ ਹੈ
ਹਾਂ,
ਕਣਕਵਾਲ ਨੂੰ ਸਿੱਧੀ ਗਈ।
ਸਿੱਧੇ ਸਿੱਧੇ ਜਾਂਦੀ ਉਹ ਹੈ ਜਿਹੜੀ
ਅੱਛਾ ਜੀ, ਕਣਕ।
ਇਹ ਜਾਂਦੀ ਤਾਂ ਬੋਹਾ ਤੱਕ ਹੈ,
ਕਣਕਵਾਲ ਜਾਂਦੀ ਸੂਆ, ਜਿਹੜੀ ਕਣਕਵਾਲ
ਠੀਕ ਹੈ ਜੀ।
ਲਾਡੇ ਤੱਕ।
ਸੂਆ ਦੇ ਨਾਲ ਹੀ ਹੋ ਜਾਂਦਾ ਕਣਕਵਾਲ, ਉਹ
ਹਾਂਜੀ ਹਾਂਜੀ,
ਤਿੰਨ ਤਿੰਨ ਪਹਾੜ ਜਾਂਦੀਆਂ ਨੇ ਉੱਥੋਂ ਜਾ ਕੇ ਇਹ ਗਰਾਹਾਂ
ਇਹੀ ਹੈ। ਉੱਥੋਂ
ਠੀਕ ਹੈ।
ਚ।
ਗਾਹਾਂ ਬਰੇਟਿਆਂ ਨੂੰ ਜਾਂਦੀ ਉਹ।
ਪਿੱਛੋਂ ਪਾਣੀ ਬੰਦ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਪਾਣੀ ਨਹੀਂ ਹੈ ਬੰਦ ਹੁੰਦਾ ਕਹਿੰਦੇ ਜੀ।
ਪਾਣੀ ਮਾਲ ਗੱਲੋਂ ਜ਼ਿਆਦਾ ਛੱਡੇ ਹਲੇ, ਹੌਲੀ ਹੌਲੀ ਕੰਟਰੋਲ ਹੋ।
ਨਹਿਰ ਫੁੱਲ ਭਰੀ ਹੋਈ ਹੈ ਜ਼ਿਆਦੇ ਉਹ,
ਕੀ ਕਹਿੰਦੇ, ਹੌਲੀ ਹੌਲੀ ਹੋਊਗਾ?
ਹਾਂ, ਪਹਾੜੀ 'ਚ ਮੀਂਹ ਜ਼ਿਆਦਾ ਪੈ ਗਿਆ, ਉੱਧਰੋਂ ਪਾਣੀ ਜ਼ਿਆਦਾ ਛੱਡਿਆ।
ਉੱਧਰ ਪਾਣੀ ਜ਼ਿਆਦਾ ਆ ਹੈ।
ਠੀਕ ਆ। ਹੁਣ ਪਿੰਡ ਵਾਲੇ ਫਿਰ ਆਪਦਾ ਆਪ ਕਰਨਗੇ ਬੰਦ, ਜਿੰਨਾ ਬੋਰੀਆਂ ਜਿਵੇਂ ਤੁਸੀਂ ਕਰੀ ਜਾਂਦੇ?
ਨਾ ਹੁਣ ਬੁਲਾ ਰੱਖੇ ਨੇ ਮੁਲਾਜ਼ਮ ਨੇ, ਉਹ ਦਿਹਾੜੀ ਦੇਣਗੇ,
ਵਿੱਚ ਬੰਦੇ ਦੂਏ ਵੀ ਨੇ ਜੀ, ਪਿੰਡਾਂ ਦੇ ਵੀ ਨੇ ਵਿੱਚ ਆ
ਠੀਕ ਹੈ।
ਇਹ ਕਰਨਗੇ ਬੰਦ।
ਪਿੰਡਾਂ ਦੇ ਮੁੰਡੇ ਨੇ ਜਿਹੜੇ ਆਪਣੇ ਕੰਮ ਕਰਦੇ ਨੇ।
ਮੇਨ ਇਹ ਕਿਹੜਾ ਏਰੀਆ ਪੈਂਦਾ ਹੈਗਾ ਜਿੱਥੇ ਹੁਣ ਟੁੱਟੀ ਹੈਗਾ? ਜਮੰਦਿਆਂ ਦੇ ਖੇਤ ਪੈਂਦੇ ਨੇ, ਖੜਿਆਲ ਦੇ
ਖੰਨਾ ਖੜਿਆ ਖੜਿਆ
ਖੜਿਆਲ ਪੈਂਦਾ ਜੀ,
ਖੇਤ ਪੈਂਦੇ ਨੇ ਹੈਗੇ?
ਤੋਂ
ਖੜਿਆਲ ਚੱਠੇ
ਖੜਿਆਲ ਚੱਠੇ ਪੈਂਦੇ ਨੇ ਜੀ।
ਹਾਂ,
ਤੇ ਇੱਧਰਲੇ ਪਾਸੇ ਜਮੰਦਿਆਂ ਦੇ ਖੇਤ ਆ ਗਏ ਕਿਹੜੇ ਕਿਹੜੇ?
ਨਾ
ਉਹ ਗਾਹਾਂ ਆ ਗਏ,
ਗਾਹਾਂ ਜਮੰਦਿਆਂ ਦੇ ਆ ਗਏ ਜੀ।
ਉਹਨਾਂ ਗਾਹਾਂ ਆ ਗਏ ਜੀ, ਉਹਨਾਂ ਦੂਰ ਆ ਗਏ,
ਉਹ ਝਾਲ ਤੋਂ ਗਾਹਾਂ ਆ ਗਏ,
ਠੀਕ ਹੈ ਜੀ।
ਉਹਨਾਂ ਚਾਰ ਤੋਂ ਗਾਹਾਂ ਆ ਗਏ।
ਝਾਲ ਤੱਕ ਤਾਂ ਸਾਡਾ ਏਰੀਆ, ਚੱਠਿਆਂ ਦਾ ਏਰੀਆ ਆ ਗਿਆ ਝਾਲ ਤੱਕ।
ਇਹ ਚੱਠੇ ਦੇ ਨਾਲ ਸਾੜਾ ਚੱਠੇ ਦੇ ਆ ਗਿਆ ਬੜਾ ਦੋ
ਉੱਥੋਂ
ਕੋਈ ਪਾਣੀ ਘਟਿਆ ਇਦੋਂ ਬਾਅਦ, ਮਤਲਬ ਕਿ ਜਦੋਂ ਟੁੱਟੀ ਉਦੋਂ ਬਾਅਦ ਇੱਕ ਉੱਥੇ ਹੀ?
ਨਹੀਂ ਘਟਿਆ ਹੈਗਾ।
ਪਾਣੀ ਤੋਂ ਕਹਿੰਦਾ ਇਹ ਕਹਿੰਦਾ ਕੰਟਰੋਲ ਹੋਇਆ ਮਾੜਾ ਮੋਟਾ, ਹੁਣ ਪਾਣੀ ਤੇਜ਼ ਰਫ਼ਤਾਰ ਤੇ ਭੱਜੇ
ਠੀਕ ਹੈ,
ਉਹ ਨਹੀਂ ਹੈ, ਪਾਣੀ ਘਟਿਆ ਨਹੀਂ, ਪੁੱਛੇ ਮੈਂ ਇਹ ਕਹਿੰਦਾ
ਭੱਜੇ।
ਹਜੇ ਕੁਛ ਨਹੀਂ ਹੋਇਆ ਹੈਗਾ।
ਹਜੇ ਨਹੀਂ ਬੰਦ ਹੋਈ ਹੈ।
ਹਾਂਜੀ ਦੋਸਤੋ, ਦੇਖ ਸਕਦੇ ਹੋ ਜਿਵੇਂ ਦੱਸਿਆ ਆਪਾਂ ਨੂੰ, ਇੱਥੇ ਖੱਡ ਪੈਂਦੀ ਸੀਗੀ ਤੇ ਕੋਈ ਗੌਰ ਨਹੀਂ ਹੋਈ।
ਘੱਟ ਤੋਂ ਘੱਟ 20 ਫੁੱਟ ਦਾ ਪਾੜ ਹੈਗਾ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਟਾਲੀਆਂ ਡੇ ਕੇ ਅੱਧਾ ਪਾਣੀ ਗਾਹਾਂ ਲੰਘਾ ਰਹੇ ਨੇਗੇ ਤੇ ਅੱਧਾ ਫਿਰ ਵੀ ਵਾਹਣਾਂ ਦੇ ਵਿੱਚ ਜਾ ਰਿਹਾ ਹੈਗਾ। ਕਿਸਾਨ ਵੀਰ ਲੱਗੇ ਹੋਏ ਨੇਗੇ ਬੋਰੀਆਂ ਭਰ ਕੇ ਮਿੱਟੀ ਦੀਆਂ ਪਾਣੀ ਨੂੰ ਰੋਕਣ ਦੀ, ਤੇ ਫਿਰ ਵੀ ਬਹੁਤ ਜ਼ਿਆਦਾ ਨੁਕਸਾਨ ਕਰਕੇ ਜਾਊਗਾ ਇਹ ਪਾਣੀ ਆ ਜਿਹੜਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਗੇ ਤੱਕ ਪਹੁੰਚ ਸਕੇ, ਇਹਨਾਂ ਦੀ ਬਾਂਹ ਫੜੀ ਜਾਵੇ ਕਿਸਾਨਾਂ ਦੀ। ਕਿਸਾਨ ਦਾ ਝੋਨਾ ਵੀ ਖਤਮ ਆ ਤੇ ਇਹ ਸਾਰਾ ਕਿਸਾਨ ਖਤਮ ਹੋ ਜਾਊਗਾ। ਵੀਡੀਓ ਕਰਿਓ ਸ਼ੇਅਰ। ਧੰਨਵਾਦ।